ਹੰਸਰਾਜ।
ਸਰੀ ਬੰਨ੍ਹਣ ਦੀ ਤਿਆਰੀ ਹੋ ਰਹੀ।
ਆਹੋ, ਉੱਥੇ ਨੇੜੇ ਹੀ ਹੈ, ਅੱਡੇ ਦੇ ਨਾਲ ਹੀ ਹੈ।
ਜੱਪੂ, ਕਿੱਥੇ ਚੱਲੇ ਹੋ? ਨਾ ਨਾ, ਕਿੱਥੇ ਚੱਲੇ? ਸ਼ਰੀਂਹ ਬੰਨ੍ਹਣੇ ਆ, ਸ਼ਰੀਂਹ ਬੰਨ੍ਹਣੇ ਆ। ਨਹੀਂ ਸੀ ਨਾ ਅਸੀਂ। ਹੁਣ ਕਾਕਾ ਵੀ ਬੰਨੇ, ਕਾਕੇ ਵਾਰੀ ਵੀ ਬੰਨੇ।
ਆਉਂਦਾ ਬਾਹਰੋਂ ਫੋਨ।
ਲਿਆ, ਲਿਆ। ਆ ਜਾ, ਆ ਜਾ। ਸਾਰੇ ਬੱਚੇ ਬਲਰ ਕਰ ਦੇਣੇ ਆ, ਬੱਚੇ ਸਾਰੇ ਬਲਰ ਕਰ ਦੇਣੇ ਆ।
ਭਾਬੀ ਪਿੱਛੋਂ ਆਂਦੇ ਹੋਏ ਪਤਾ ਹੀ ਨਹੀਂ
ਬਾਈ ਗੁਰਮੀਤ ਵੇਖੂਗਾ ਕੈਨੇਡਾ 'ਚ ਬੈਠਾ।
ਤੇ ਐਵੇਂ ਕਰ ਦੋ ਭਾਜੀ ਨੂੰ। ਨੀਚੇ ਬੱਚੇ ਹੀ ਖੜੇ ਨੇ, ਬੱਚੇ ਹੀ ਆਈ ਜਾਂਦੇ।
ਇਹ ਹੋਰ ਇੱਧਰ ਨੂੰ ਕੱਸ ਦਿਓ ਪਰਾਂ। ਪਤਾ ਕੀ ਗੱਲ ਆ ਨੇ?
ਮੈਂ ਬਣਾਵਾਂਗੀ।
ਸ਼ਾਟ ਮਾਰ ਦਿਓ।
ਤੁਹਾਡੇ ਬੱਚੇ ਨਹੀਂ ਲੈਣੇ?
ਉਹ ਵੀ ਟੰਗਣੇ ਆ, ਉਹ ਦੂਜੀ ਵਾਰ ਵਿੱਚ ਵੀ, ਉਹ ਵੀ ਦੂਸਰੇ ਵੀ ਟੰਗਣੇ ਆ।
ਤੁਸੀਂ ਡਰਾ ਦਿਓ ਇਹਨੂੰ। ਹਾਂ, ਮੇਰੇ ਵੀ ਪੀੜ ਲੱਗੀ ਸੀ ਮੱਥੇ ਤੇ ਬਾਈ। ਲੰਘ ਗਿਆ। ਉਹਦਾ, ਉਹਨਾਂ ਦਾ ਸ਼ਰੀਂਹਾਂ ਵਾਲੇ ਆ।
ਜੱਪੂ, ਪਾਪਾ ਨੂੰ ਕੁੱਟੀਏ।
ਜਪਨੂਰ।
ਇਹ ਥੋੜ੍ਹੀ ਥੋੜ੍ਹੀ ਨਾ ਲਾਈ ਹੋ ਗਈ ਸੀ ਸਾਡੇ ਚ ਪਿਆਰ ਜਿਹੀ ਵਾਲੀ, ਇੰਨੀ ਕੁ ਤਾਂ ਚੱਲਦੀ ਰਹਿੰਦੀ ਹੈ।
ਬਾਹਰ ਚਲੋ, ਰੋਟੀ ਖਾਣੀ, ਗਰਮ ਕਰੀਏ।
ਚਲੋ ਚਲੋ।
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 ਚਲੋ, ਪਹਿਲੇ ਤੁਸੀਂ ਨਿਕਲੋ।
ਕਿ ਨਹੀਂ ਤੇ ਕਾਹਦੇ ਹੱਥ ਲਿਆਂਦਾ ਹੈ? ਕਿਵੇਂ?
ਮੈਂ ਰਾਣੀ ਆ, ਚਲੋ ਬਾਹਰ।
ਅੱਛਾ, ਤੇ ਰਾਜਾ ਰਾਜਾ ਰੋਟੀਆਂ ਗਰਮ ਕਰੂਗਾ। ਕਹਿੰਦੀ ਮੈਂ ਰਾਣੀ ਬਣ ਕੇ ਬਹਿਣਾ।
ਹਾਂ, ਜੱਪੂ ਵੀ ਕਹਿੰਦਾ ਹਨਾ ਪਤਾ ਪਾਪਾ ਰੋਟੀ ਗਰਮ ਕਰਨਗੇ।
ਇਹ ਸਾਡੇ ਕੀ ਹੈ? ਹਾਂ, ਬਾਬੇ ਨੂੰ ਮੱਥਾ ਟੇਕਦੇ ਆ, ਵੱਡੇ ਮਹਾਰਾਜਾ ਇਹ।
ਵਾਹ ਜੀ। ਉਹ ਚੜ ਗਈ, ਇਹ ਅਜੇ ਚੜਨਾ ਨਹੀਂ ਆਂਦਾ ਬੈੱਡ ਤੇ, ਚੜ ਜੂਗੀ ਇੱਕ ਦੋ ਦਿਨ ਤੱਕ ਦੇਖਿਆ।
ਬੈੱਡ ਤੇ ਚੜ੍ਹਦੇ ਆ। ਹਾਂ, ਕੱਲ੍ਹ ਅਸੀਂ ਗਏ ਸੀ, ਸਰੀਂਹ ਬੰਨੇ ਸੀਗੇ ਗਲੀ 'ਚ ਨਾ, ਸਾਡੀ ਚਾਚੀ ਆ ਸੀਬੋ ਦਾ ਨਾਲ ਨਾਂ, ਅਤੇ ਉਹਨਾਂ ਦੇ ਪੋਤੀ ਹੋਈ ਆ ਅਤੇ ਉਹ ਪੋਤੀ ਦੇ ਸਰੀਂਹ ਬੰਨੇ ਸੀ ਉਹਨਾਂ ਨੇ। ਅਤੇ ਜਦੋਂ ਆਪਾਂ ਵੀ ਜਪਨੂਰ ਦੇ ਸਰੀਂਹ ਬੰਨੇ ਸੀ ਨਾ, ਅਤੇ ਸਾਡੀ ਇੰਟਰਵਿਊ ਹੋਈ ਸੀਗੀ ਘੈਂਟ ਪੰਜਾਬੀ 'ਤੇ, ਉਦੋਂ ਨਾ ਕਈਆਂ ਇੱਕ ਦੋ ਨੇ ਨਾ ਕਮੈਂਟ ਕੀਤੇ ਸੀਗੇ, ਉਹ ਮੰਡੀਰ ਜੀ ਸੀਗੀ ਕਿ ਪਹਿਲਾਂ ਤਾਂ ਮੰਗਦੇ ਰਹਿੰਦੇ ਆ ਪੁੱਤ ਹੋ ਜੇ ਸਾਡੇ, ਪੁੱਤ ਹੋ ਜੇ, ਜਦੋਂ ਕੁੜੀ ਹੋ ਜੇ ਅਤੇ ਉਦੋਂ ਅਖੇ ਸਫਾਈਆਂ ਜਿਹੀਆਂ ਦੇਣ ਲੱਗ ਜਾਂਦੇ ਆ। ਅਤੇ ਬਾਕੀ ਚਲੋ ਉਹ ਉਹਨਾਂ ਦੀ ਅਕਲ ਉਹਨਾਂ ਨਾਲ ਹੈ ਨਾ, ਆਪਣਾ ਤਾਂ ਵੀ ਕੀ ਸੀ ਸਾਡੇ ਦਿਲ 'ਚ ਜਾਂ ਕੀ ਨਹੀਂ ਸੀਗਾ ਹੈ ਨਾ, ਉਹ ਉੱਪਰ ਵਾਲਾ ਜਾਣਦਾ। ਬਾਕੀ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਜੇ ਆਪਣੇ ਮਾਪਿਆਂ ਦੀ ਇੱਜ਼ਤ ਨੂੰ ਬਰਕਰਾਰ ਰੱਖਣ, ਠੀਕ ਹੈ, ਅਤੇ ਇਹ ਸਮਝਣ ਵੀ ਹਾਂ ਮੇਰੇ ਪਿਓ ਦੀ ਪੱਗ ਆ, ਉਹਨੂੰ ਦਾਗ ਨਾ ਲੱਗ ਜੇ ਹੈ ਨਾ। ਕੁੜੀਆਂ ਕਿਸੇ ਨਾਲੋਂ ਘੱਟ ਨਹੀਂ, ਅਤੇ ਮੁੰਡਿਆਂ ਦੀ ਆਪਣੀ ਜਗ੍ਹਾ ਅਤੇ ਕੁੜੀਆਂ ਦੀ ਆਪਣੀ ਜਗ੍ਹਾ ਹੈ ਨਾ। ਅਤੇ ਮੁੰਡਿਆਂ ਬਿਨਾਂ ਵੀ ਨਹੀਂ ਹੈ ਨਾ ਗੁਜ਼ਾਰਾ ਅਤੇ ਧੀਆਂ ਬਿਨਾਂ ਵੀ ਨਹੀਂ ਗੁਜ਼ਾਰਾ ਹੈ ਨਾ। ਅਤੇ ਬਾਕੀ ਕਹਿਣ ਵਾਲੇ ਤਾਂ ਬਹੁਤ ਕੁਛ ਕਹੀ ਜਾਂਦੇ ਰਹਿੰਦੇ ਆ। ਹੁਣ ਜਦੋਂ ਮੈਂ ਉਹਨਾਂ ਦੇ ਘਰੇ ਜਪਨੂਰ ਨੂੰ ਲੈ ਕੇ ਜਾਣਾ, ਚਾਚੀ ਨੇ ਕਹਿਣਾ ਬਸ, ਕਿਉਂ ਉਹਨਾਂ ਦੇ ਪੋਤਾ ਤਾਂ ਪਹਿਲਾਂ ਸੀਗਾ ਹੀ ਸੀਗਾ ਹੈ ਨਾ, ਅਤੇ ਇੱਕ ਅਤੇ ਵੱਡੇ ਮੁੰਡੇ ਦੇ ਇੱਕ ਗੁੜੀਆ ਅਤੇ ਇੱਕ ਬੇਟਾ ਗਾ, ਛੋਟੇ ਮੁੰਡੇ ਦੇ ਇੱਕ ਬੇਟਾ ਸੀਗਾ। ਅਤੇ ਉਹ ਚਾਚੀ ਨੇ ਕਹਿਣਾ ਬਸ ਹੁਣ ਤਾਂ ਮਨਾ ਮਹਾਰਾਜ ਸਾਨੂੰ ਜਪਨੂਰ ਵਰਗੀ ਦੇ ਦੇ ਬਸ ਹੈ ਨਾ। ਚਲੋ ਕਈ ਵੇਖੋ ਧੀਆਂ ਨੂੰ ਵੀ ਤਰਸਦੇ ਆ ਹੈ ਨਾ, ਅਤੇ ਇਹ ਆਪਾਂ ਬਹੁਤ ਦੁਨੀਆ ਪਈ ਆ ਹੈ ਨਾ, ਰੰਗ ਬਰੰਗੀ ਪਈ ਆ। ਬਾਕੀ ਕਈ ਭੈਣ ਭਰਾ ਵੀ ਇਹਨਾਂ ਧੀਆਂ ਨੂੰ ਵੀ ਤਰਸਦੇ ਆ ਹੈ ਨਾ, ਵੀ ਸਾਨੂੰ ਧੀ ਦੇ ਦੇ ਰੱਬ ਹੈ ਨਾ। ਅਤੇ ਬਾਕੀ ਜਦੋਂ ਉਹਨੇ ਦੇਣਾ ਅਤੇ ਉਦੋਂ ਹੀ ਦੇਣਾ ਗਾ, ਸਮੇਂ ਤੋਂ ਪਹਿਲਾਂ ਕੁਛ ਨਹੀਂ ਹੁੰਦਾ ਹੁੰਦਾ, ਅਤੇ ਸਮਾਂ ਸਮਾਂ ਸਮਰੱਥ ਹੈ। ਅਤੇ ਬਾਕੀ ਤੁਹਾਨੂੰ ਨਾ ਅਸੀਂ ਕਈ ਭੈਣਾਂ ਦੇ ਮੈਨੂੰ ਪਹਿਲਾਂ ਪਹਿਲਾਂ ਫੋਨ ਵੀ ਆਏ ਆ, ਅਤੇ ਵੀ ਸਾਡੇ ਨਾ ਆਪਣੇ ਰਿਲੇਸ਼ਨ 'ਚ ਹੀ ਆ ਜ਼ਿਮੀਂਦਾਰ ਭਾਈਚਾਰਾ ਹੈਗਾ, ਅਤੇ ਵੀ ਉਹ ਦਵਾਈ ਦਿੰਦੇ ਆ ਵੀ ਜੇ ਕਿਸੇ ਦੇ ਬੇਬੀ ਨਹੀਂ ਹੁੰਦਾ ਹੈ ਨਾ ਅਤੇ ਬੱਚਾ ਨਹੀਂ ਹੁੰਦਾ ਗਾ, ਅਤੇ ਉਹਨਾਂ ਨੇ ਸਾਨੂੰ ਕਿਹਾ ਸੀਗਾ, ਉਹ ਕਹਿੰਦੇ ਵੀ ਤੁਸੀਂ ਆਪਦੀ ਵੀਡੀਓ 'ਚ ਬੋਲਦੇ ਹੋ ਹੈ ਨਾ, ਅਤੇ ਵੀ ਕਿਸੇ ਦਾ ਭਲਾ ਹੋ ਜਾਵੇ, ਅਤੇ ਕਰ ਭਲਾ ਹੋ ਭਲਾ ਹੈ ਨਾ, ਅੰਤ ਭਲੇ ਦਾ ਭਲਾ, ਅਤੇ ਭਲਾ ਹੋਣਾ ਚਾਹੀਦਾ ਹੈ ਨਾ। ਹੋ ਸਕਦਾ ਵੀ ਕਿਸੇ ਦਾ ਹੈ ਨਾ ਸਾਡੇ ਜ਼ਰੀਏ ਹੈ ਨਾ, ਜਿਵੇਂ ਲੱਕੜ ਨਾਲ ਲੋਹਾ ਤਰ ਜਾਂਦਾ, ਜਿਵੇਂ ਤੁਹਾਡੇ ਨਾਲ ਅਸੀਂ ਤਰੇ ਹਾਂ, ਜਿੰਨੇ ਜੋਗੇ ਹਾਂ, ਚਲੋ ਸਾਡੇ ਅਸੀਂ ਚੱਜ ਦੀ ਰੋਟੀ ਖਾਣ ਲੱਗ ਗਏ ਅੱਜ ਹੈ ਨਾ। ਅਤੇ ਚਲੋ ਗੱਡੀਆਂ ਕਾਰਾਂ ਮਹਿਲਾਂ ਵਾਲੇ ਤਾਂ ਨਹੀਂ ਹੋਏਗੇ, ਐਵੇਂ ਤੁਹਾਨੂੰ ਮੈਂ ਝੂਠ ਮਾਰੀ ਜਾਵਾਂ। ਅਤੇ ਵੀ ਤੁਹਾਡੇ ਵਰਗੇ ਅਸੀਂ ਹਾਂ ਹੈ ਨਾ, ਤੁਹਾਡੇ ਤੋਂ ਉੱਪਰ ਨਹੀਂ ਗਏ ਅਸੀਂ, ਤੁਹਾਡੇ ਵਰਗੇ ਹਾਂ, ਤੁਹਾਡੇ ਤੋਂ ਥੱਲੇ ਹਾਂ, ਤੁਹਾਡੇ ਪੈਰਾਂ ਦੀ ਧੂੜ ਹਾਂ, ਤੁਹਾਡੇ ਚਰਨਾਂ ਦੀ ਧੂੜ ਹਾਂ ਅਸੀਂ। ਤੁਸੀਂ ਹੈ ਨਾ, ਤੁਸੀਂ ਵੱਡੇ ਆ ਸਾਡੇ ਤੋਂ ਹੈ ਨਾ, ਅਤੇ ਬੱਚੇ ਵੀ ਆ ਸਾਡੇ ਨਾਲ ਜੁੜੇ ਵੇ, ਜਿਹੜੇ ਦੇਖਦੇ ਆ ਸਾਨੂੰ ਹੈ ਨਾ, ਪਿਆਰ ਕਰਦੇ ਆ। ਅਤੇ ਇੱਕ ਦਿਨ ਬਾਈਕ 'ਤੇ ਅਸੀਂ ਬਾਘੇ ਪੁਰਾਣੇ ਜਾ ਰਹੇ ਸੀ, ਬੱਚੇ ਪਿੱਛੋਂ ਬਾਏ ਬਾਏ ਕਰਨ ਲੱਗ ਗਏ ਹੈ ਨਾ, ਅਤੇ ਜਾਣੀ ਬਹੁਤ ਸਾਰੇ ਬੱਚੇ ਵੀ ਸਾਨੂੰ ਬਹੁਤ ਪਿਆਰ ਕਰਦੇ ਆ, ਅਤੇ ਅਸੀਂ ਭਾਗਾਂ ਵਾਲੇ ਹਾਂ ਹੈ ਨਾ ਕਿ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਆ। ਬਾਕੀ ਉਹ ਤੁਹਾਨੂੰ ਨਾ ਵੀ ਉਹਨਾਂ ਨਾਲ ਮਿਲਾਵਾਂਗੇ ਵੀ ਹੁਣ ਅਸੀਂ ਜਦੋਂ ਗਏ ਉਹਨਾਂ ਦੇ ਘਰੇ ਜਾਵਾਂਗੇ, ਅਤੇ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ 15 ਸਾਲ ਹੋ ਗਏ ਸੀਗੇ, ਬਾਹਰ ਸੀਗੀ ਫੈਮਿਲੀ, ਉਹਨਾਂ ਦੇ ਨਾ ਬੱਚਾ ਨਹੀਂ ਸੀਗਾ, ਅਤੇ ਉਹ ਸਾਡੇ ਤੋਂ ਦਵਾਈ ਲੈ ਕੇ ਗਏ। ਅਤੇ ਉਸ ਤੋਂ ਬਾਅਦ ਜਦੋਂ ਬੱਚਾ ਹੋਣ ਵਾਲਾ ਹੋ ਗਿਆ, ਅਤੇ ਫਿਰ ਸੌਰੀ ਜੇ ਮੈਂ ਕੋਈ ਨਾ ਵੀ ਗਲਤ ਬੋਲ ਜਾਵਾਂ ਹੈ ਨਾ, ਮੈਨੂੰ ਮਾਫ ਕਰਨਾ, ਮੈਂ ਜਿੱਦਾਂ ਵੀ ਮੈਨੂੰ ਹੈ ਨਹੀਂ ਕੋਈ ਵਾਧਾ ਘਾਟਾ ਬੋਲਣ 'ਚ, ਅਤੇ ਸਿੱਧੇ ਸਾਦੇ ਪੰਜਾਬੀ ਬੰਦੇ ਆਪਾਂ। ਅਤੇ ਉਹ ਫਿਰ ਨਾ ਉਹ ਕਹਿੰਦੇ ਵੀ ਸਾਨੂੰ ਘਰੇ ਡੱਬਾ ਦੇਣ ਆਏ ਹੈ ਨਾ। ਚਲੋ ਰੱਬ ਸਭ ਦੀ ਸੁਣੇ, ਜਿਵੇਂ ਉਹਨਾਂ ਦੀ ਸੁਣੀ ਆ ਹੈ ਨਾ। ਅਤੇ ਜਿਹੜੇ ਮੇਰੇ ਭੈਣ ਭਰਾ ਹੋਰ ਬੈਠੇ ਆ ਸਾਡੇ ਨਾਲ ਜੁੜੀਆਂ ਹੋਈਆਂ ਫੈਮਲੀਆਂ, ਜਿਹਨਾਂ ਦੇ ਬੱਚਾ ਹੈ ਨਹੀਂ, ਉਹਨਾਂ ਦੀ ਵੀ ਸੁਣੇ। ਹੋ ਸਕਦਾ ਵੀ ਸਾਡੇ ਜ਼ਰੀਏ ਹੈ ਨਾ ਅਤੇ ਤੁਹਾਡੇ ਘਰ 'ਚ ਖੁਸ਼ੀ ਆਉਣੀ ਹੋਵੇ ਹੈ ਨਾ, ਸਾਡੇ ਚੈਨਲ ਜ਼ਰੀਏ ਹੈ ਨਾ, ਸਾਡੇ ਨਾਲ ਤੁਸੀਂ ਜੁੜੇ ਆ ਅਤੇ ਸਾਨੂੰ ਵੀ ਖੁਸ਼ੀ ਹੋਊਗੀ ਜੇ ਕਿਸੇ ਦੇ ਘਰੇ ਖੁਸ਼ੀ ਆਊਗੀ ਹੈ ਨਾ। ਅਤੇ ਇਸ ਤੋਂ ਵੱਧ ਧੀਆਂ ਪੁੱਤਾਂ ਤੋਂ ਬਿਨਾਂ ਕੁਛ ਨਹੀਂ ਹੈ ਨਾ। ਧੀਆਂ ਪੁੱਤਾਂ ਸਭ ਤੋਂ ਵੱਡੀ ਖੁਸ਼ੀ ਹੈ, ਘਰ ਦਾ ਸ਼ਿੰਗਾਰ ਆ ਹੈ ਨਾ। ਪਹਿਲਾਂ ਤਾਂ ਔਰਤ ਆ ਜਿਹੜੀ ਉਹ ਵਿਹੜੇ ਦਾ ਸ਼ਿੰਗਾਰ ਆ ਹੈ ਨਾ। ਜਿਹੜੇ ਬੱਚੇ ਆ ਉਹ ਬੱਚੇ ਆਪਣੇ ਘਰ ਦਾ ਸ਼ਿੰਗਾਰ ਆ। ਹੁਣ ਦੇਖੋ ਤੁਸੀਂ ਦੇਖਦੇ ਹੀ ਆ ਰੋਜ਼ ਵੀ ਜਪਨੂਰ ਸਾਨੂੰ ਤਾਂ ਖੇਡ ਲਾਈ ਰੱਖਦੀ ਆ, ਅਤੇ ਆਂਢ ਗੁਆਂਢ ਦੇ ਨੇੜ ਤੇੜ ਦੇ ਘਰ ਜਦੋਂ ਬਾਹਰ ਨਿਕਲ ਗਈ ਇਹ ਸਾਰਿਆਂ ਦਾ ਕੰਮ ਛੁਡਾ ਦਿੰਦੀ ਆ।
ਸਾਰਿਆਂ ਦਾ ਕਿਉਂ ਇਹ ਹੈ ਹੀ ਇੰਨੀ ਸ਼ਰਾਰਤੀ ਆ, ਸ਼ਰਾਰਤ ਕਰਦੀ ਆ, ਬੈਠਣਾ ਨਹੀਂ ਟਿਕ ਕੇ ਇਹਨੇ, ਠੀਕ ਹੈ। ਅਤੇ ਜਿਹੜੀ ਗੱਲ ਇਹਨੂੰ ਕੇਰਾਂ ਪੜ੍ਹਾਤੀ, ਜਿਵੇਂ ਤੁਹਾਨੂੰ ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਬੱਚੇ ਦਾ ਕੋਰਾ ਕਾਗਜ਼ ਹੁੰਦਾ ਦਿਮਾਗ, ਅਤੇ ਜਿਹੜੀ ਗੱਲ ਇਹਨੂੰ ਕਹਿ ਤੀ ਅਤੇ ਉਹ ਇਹਨੇ ਕੈਚ ਕਰ ਲੈਣੀ ਆ। ਉਹ ਦੁਬਾਰਾ ਪੁੱਛੋ, ਉਹ ਉਦੋਂ ਦੱਸੂਗੀ, ਜਵਾਬ ਦਊਗੀ ਵੀ ਜਿਵੇਂ ਨੋਜ ਆ ਕਿੱਥੇ ਆ, ਅਤੇ ਆਹ ਹੈ, ਬਿੰਦੀ ਕਿੱਥੇ ਲਾਉਂਦੇ ਆ, ਇੱਥੇ ਲਾਉਂਦੇ ਆ, ਹੈ ਨਾ। ਅਤੇ ਆਪਾਂ ਚੰਗੀਆਂ ਚੰਗੀਆਂ ਗੱਲਾਂ ਸਿਖਾਵਾਂਗੇ ਇਹਨੂੰ, ਜਿਵੇਂ ਕਿ ਜਿਹੜਾ ਇਹ ਵਾਹਿਗੁਰੂ ਵਾਹਿਗੁਰੂ ਕਰਦੀ ਆ, ਇਹ ਕੋਈ ਅਸੀਂ ਨਹੀਂ ਸਿਖਾਉਣ ਵਾਲੇ, ਠੀਕ ਹੈ। ਇਹ ਮਹਾਰਾਜ ਵੱਲੋਂ ਇਹਦੀ ਮਹਾਰਾਜ ਨਾਲ ਜਾਣੀ ਕਿ ਲੈਬ ਲੱਗੀ ਹੋਈ ਆ, ਹੈ ਨਾ। ਪਤਾ ਨਹੀਂ ਕੀ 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 ਰੂਪ ਆ ਸਾਡੇ ਘਰੇ ਆਇਆ, ਜਿਹਨੇ ਜਨਮ ਲਿਆ, ਹੈ ਨਾ, ਕੀ ਚੀਜ਼ ਆ ਇਹ, ਹੈ ਨਾ, ਸਾਨੂੰ ਵੀ ਨਹੀਂ ਪਤਾ ਗਾ, ਹੈ ਨਾ। ਅਤੇ ਰੱਬ ਰੂਪ ਹੀ ਆ ਇਹ ਰੂਹ ਆ ਜਿਹੜੀ ਸਾਡੇ ਘਰੇ ਆਈ ਆ ਜਪਨੂਰ ਦੇ ਜ਼ਰੀਏ ਨਾ। ਅਤੇ ਇਹ ਮੇਰੇ ਨਾਲ ਗੋਦੀ 'ਚ ਬੈਠੀ ਆ ਵੀਲ ਚੇਅਰ 'ਤੇ, ਨੀਂਦ ਆਉਂਦੀ ਇਹਨੇ ਵਾਹਿਗੁਰੂ ਵਾਹਿਗੁਰੂ ਕਰਦੀ ਨੇ ਸੌਂ ਜਾਣਾ, ਵਾਹਿਗੁਰੂ ਵਾਹਿਗੁਰੂ। ਜਦੋਂ ਸਪੀਕਰ ਚੱਲਦਾ ਗਾ, ਬਾਬਾ ਲੱਗਦਾ ਸ਼ਾਮ ਨੂੰ, ਅਤੇ ਇਹ ਜਿੱਥੇ ਵੀ ਖੜ੍ਹੀ ਹੈ ਉੱਥੇ ਇਹਨੇ ਜਦੋਂ ਬਾਬੇ ਦਾ ਸਪੀਕਰ ਬੋਲਿਆ, ਬਾਬੇ ਨੇ ਵਾਹਿਗੁਰੂ ਕਿਹਾ, ਅਤੇ ਇਹਨੇ ਉਹਦੀ ਨਿੰਮ ਕੇ ਵਾਹਿਗੁਰੂ ਵਾਹਿਗੁਰੂ ਦਾ ਨਾਮ ਲੈਣਾ, ਨੀਵੀਂ ਪਾ ਕੇ ਮੱਥਾ ਟੇਕਣਾ, ਸਲਾਮ ਕਰਨੀ ਆ ਬਾਬੇ ਨੂੰ, ਹੈ ਨਾ। ਅਤੇ ਦੇਖ ਕੇ ਵਧੀਆ ਲੱਗਦਾ, ਹੈ ਨਾ, ਅਤੇ ਬੱਚਾ ਚੰਗੇ ਰਾਹ 'ਤੇ ਤੁਰਦਾ ਗਾ। ਅਤੇ ਤੁਸੀਂ ਵੀ ਬੱਚਿਓ ਵੀ ਵਾਹਿਗੁਰੂ ਦਾ ਨਾਮ ਲਿਆ ਕਰੋ, ਚਾਹੀਦਾ ਵੀ ਲੈਣਾ ਹੈ, ਕਿਉਂਕਿ ਤਾਰਨਾ ਆਪਾਂ ਨੂੰ ਵਾਹਿਗੁਰੂ ਨੇ ਆ, ਠੀਕ ਹੈ। ਜੋ ਤੁਸੀਂ ਪੜ੍ਹਾਈਆਂ ਕਰਕੇ ਸਫਲ ਹੋਣਾ, ਕਿਸੇ ਮੁਕਾਮ 'ਤੇ ਪਹੁੰਚਣਾ, ਉਹ ਵਾਹਿਗੁਰੂ ਨੇ ਪਹੁੰਚਾਉਣਾ ਗਾ। ਅਤੇ ਵਾਹਿਗੁਰੂ ਚਲੋ ਆਪਾਂ ਕਹਿੰਦੇ ਵੀ ਆਪ ਤਾਂ ਨਹੀਂ ਚੱਲ ਕੇ ਆਉਂਦਾ, ਕਿਸੇ ਦੇ ਜ਼ਰੀਏ, ਕਿਸੇ ਦੇ ਵਿੱਚ ਦੀ ਵਸ ਕੇ ਆਉਂਦਾ, ਠੀਕ ਹੈ। ਅਤੇ ਜੇ ਕੋਈ ਆਪਣੀ ਹੈਲਪ ਕਰਦਾ ਜਾਂ ਕੋਈ, ਹੈ ਨਾ, ਆਪਾਂ ਨੂੰ ਕਿਸੇ ਮੁਕਾਮ 'ਤੇ ਪਹੁੰਚਾਉਂਦਾ ਗਾ, ਅਤੇ ਉਹ ਇੱਕ ਵੀ ਰੱਬ ਦਾ ਰੂਪ ਹੀ ਹੁੰਦਾ ਗਾ, ਉਹ ਰੱਬ ਹੀ ਹੁੰਦਾ ਗਾ, ਹੈ ਨਾ। ਅਤੇ ਰੱਬ ਖੁਦ ਜਾਣੀ ਕਿ ਆਪਣੇ ਘਰੇ ਚੱਲ ਕੇ ਆਉਂਦਾ ਗਾ, ਠੀਕ ਹੈ। ਇਸ ਕਰਕੇ ਸਭ ਦਾ ਸਤਿਕਾਰ ਕਰਦੇ ਹਾਂ ਅਸੀਂ, ਸਾਰੀਆਂ ਫੈਮਲੀਆਂ ਦਾ, ਅਤੇ ਤੁਹਾਡੇ ਨਾਲ ਜ਼ਰੂਰ ਰੂਬਰੂ ਕਰਾਵਾਂਗੇ ਉਹਨਾਂ ਨੂੰ। ਸਾਡੇ ਚਾਚੀ ਜੀ ਲੱਗਦੇ ਆ ਉਹ, ਅਤੇ ਸਾਡੇ ਜਾਣੀ ਕਿ ਪਾਪਾ ਇੰਜਣਾਂ ਦਾ ਕੰਮ ਕਰਦਾ ਸੀ, ਉਹਨਾਂ ਦੇ ਘਰਾਂ 'ਚ ਹੀ ਜਾਣੀ ਕਿ ਜਾਂਦਾ ਹੁੰਦਾ ਬਹੁਤ ਸੀਗਾ। ਮੇਰੀ ਮੰਮੀ ਵੀ ਦੇ ਵੀ ਰਿਲੇਸ਼ਨ ਬਹੁਤ ਸੀ ਉਹਨਾਂ ਦੇ ਘਰੇ। ਤਾਇਆ ਚਾਚੀ ਦੱਸਦੇ ਸੀਗੇ, ਕਹਿੰਦੇ ਸਾਡੇ ਕੋਲ ਆ ਜਾਂਦੇ ਸੀਗੇ, ਹੈ ਨਾ। ਅਤੇ ਪਿਆਰ ਆ ਯਾਰ, ਪਿਆਰ ਸੀਗਾ ਬਣਿਆ ਹੋਇਆ ਸਾਡੇ ਮਾਂ ਪਿਓ ਦਾ ਵੀ, ਹੈ ਨਾ। ਅਤੇ ਇਸ ਕਰਕੇ ਅਸੀਂ ਵੀ ਪਿਆਰ ਨਾਲ ਹੀ ਰਹਿਣਾ ਚਾਹੁੰਦੇ ਹਾਂ, ਠੀਕ ਹੈ। ਅਤੇ ਜੇ ਕੋਈ ਨਫ਼ਰਤ ਕਰੂਗਾ, ਠੀਕ ਹੈ, ਕਰੀ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਕਰੀ ਜਾਵੇ, ਹੈ ਨਾ, ਆਪਣਾ ਆਪ ਖੂਨ ਸਾੜੀ ਜਾਵੇ ਸਾੜਦਾ ਤਾਂ, ਹੈ ਨਾ, ਆਪਾਂ ਨੂੰ ਕੋਈ ਚੱਕਰ ਨਹੀਂ। ਅਤੇ ਬਾਕੀ ਵਾਹਿਗੁਰੂ ਸਭ ਦਾ ਭਲਾ ਕਰੇ ਤੇ ਜ਼ਰੂਰ ਤੁਹਾਨੂੰ ਮਿਲਾਵਾਂਗੇ, ਸਾਰਾ ਦੱਸਾਂਗੇ ਹੈ ਨਾ ਕੀ ਪ੍ਰੋਸੈਸ ਆ, ਕਿਵੇਂ ਦਵਾਈ ਲੈਣੀ ਆ, ਦੱਸਣਗੇ ਉਹ ਹੈ ਨਾ। ਅਤੇ ਦਵਾਈ ਦਾ ਪ੍ਰਾਈਜ਼ ਵੀ ਉਹ ਦੱਸਣਗੇ ਵੀ ਕੋਈ ਬਾਹਲੀ ਮਹਿੰਗੀ ਨਹੀਂ ਗੀ, ਮੇਰੇ ਹਿਸਾਬ ਨਾਲ 1500 ਦੀ ਦਵਾਈ ਆ, ਕੋਈ ਬਾਹਲੀ ਮਹਿੰਗੀ ਨਹੀਂ ਗੀ, ਠੀਕ ਹੈ। 500 ਤਾਂ ਬੱਚਾ ਹੀ ਖਾ ਜਾਂਦਾ ਹੈ ਨਾ। ਅਤੇ ਆਪਾਂ ਵੈਸੇ ਜੇ ਸਾਰੀ ਫੈਮਿਲੀ ਜਾ ਕੇ ਖੜ੍ਹੇ ਖੜ੍ਹੇ 500 ਰੁਪਈਆ ਤਾਂ ਖਾ ਜਾਂਦੇ ਹਾਂ ਆਪਣਾ, 500 ਰੁਪਈਆ ਕੋਈ ਬਾਹਲੀ ਚੀਜ਼ ਨਹੀਂ। ਅਤੇ ਤੁਹਾਨੂੰ ਮਿਲਾਵਾਂਗੇ ਸਾਰਾ ਕੁਛ। ਉਹ ਦਵਾਈ ਦਾ ਖਰਚਾ ਹੀ ਲੈਣਾ, ਉਹ ਕਹਿੰਦੇ ਅਸੀਂ ਤਾਂ ਬਸ ਭਲਾ ਹੀ ਕਰਨਾ, ਦਵਾਈ ਦਾ ਖਰਚਾ ਹੀ ਲੈਂਦੇ ਆ, ਅਦਰਵਾਈਜ਼ ਕੋਈ ਉਹ ਪ੍ਰੋਫਿਟ ਨਹੀਂ ਉਹਨਾਂ ਨੂੰ, ਕੋਈ ਵੀ ਨਾ ਲੈਣਾ ਉਹ ਕਹਿੰਦੇ ਅਸੀਂ, ਠੀਕ ਹੈ ਜੀ। ਅਤੇ ਜ਼ਰੂਰ ਤੁਹਾਨੂੰ ਫਿਰ ਤੁਸੀਂ ਆ ਸਕਦੇ ਆ ਸਾਡੇ ਕੋਲ, ਜਦੋਂ ਸਾਨੂੰ ਰੂਬਰੂ ਕਰਾਇਆ ਸਾਰਾ ਜਾਣਕਾਰੀ ਦੇਣਗੇ ਉਹ ਹੈ ਨਾ, ਅਤੇ ਤੁਸੀਂ ਸਾਡੇ ਕੋਲ ਆ ਸਕਦੇ ਆ, ਅਸੀਂ ਤੁਹਾਨੂੰ ਮਿਲਾ ਦਾਂਗੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਇੱਦਾਂ ਹੀ ਪਿਆਰ ਬਣਾਈ ਰੱਖੋ ਅਤੇ ਇੱਦਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ।